ਹਾਂਜੀ, ਸਭਰਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਭਰਾ ਦੇ ਅੱਜ ਗੁਰਦੁਆਰਾ ਬਾਬਾ ਕਾਹਨ ਸਿੰਘ ਜੀ ਵਿਖੇ ਪੰਦਰਵਾੜਾ ਮੀਟਿੰਗ ਕਰਕੇ ਕੁੱਕੜ ਪਿੰਡ ਦੀ ਰੈਲੀ ਵਾਸਤੇ ਤਿਆਰੀਆਂ ਕੀਤੀਆਂ ਵਾ। ਵੱਡੀ ਗਿਣਤੀ ਦੇ ਵਿੱਚ ਉੱਦਣ ਇਹਨਾਂ ਯੋਧਿਆਂ ਨੇ ਕਿਹਾ ਵੀ ਇਕੱਲੇ ਪਿੰਡ ਚੋਂ ਹੀ ਬੱਸ ਭਰਾਂਗੇ, ਬੱਸ ਭਰ ਕੇ ਜਾਣਗੇ ਔਰ ਕੁੱਕੜ ਪਿੰਡ ਦੇ ਵਿੱਚ ਲੱਖਾਂ ਦਾ ਇਕੱਠ ਹੋਊ ਪੂਰੇ ਪੰਜਾਬ ਦੇ ਵਿੱਚੋਂ ਸਾਰੀਆਂ ਜਥੇਬੰਦੀਆਂ ਵੱਲੋਂ। ਉੱਥੇ ਭਗਵੰਤ ਮਾਨ ਸਰਕਾਰ ਨੂੰ ਦੱਸਾਂਗੇ ਵੀ ਇਹ ਕੈਂਸਰ ਦੇ ਫੋੜੇ ਤੇ ਮਲ੍ਹਮ ਲਾਇਆਂ ਨਹੀਂ ਸਰਨਾ, ਲੈਂਡ ਪੂਲਿੰਗ ਪਾਲਸੀ ਨੂੰ ਜੜ੍ਹੋਂ ਪੁੱਟਣ ਦੀ ਲੋੜ ਵਾ। ਇਹਦੇ ਨਾਲ ਚਿੱਪ ਵਾਲੇ ਮੀਟਰ ਲਾ ਰਹੇ ਜਿਹੜੇ ਕਾਰਪੋਰੇਟਰਾਂ ਨੂੰ ਬਿਜਲੀ ਬੋਰਡ ਵੇਚ ਰਹੇ, ਉਹਦੀ ਵੀ ਗੱਲ ਹੋਣੀ ਆ। ਹੜ੍ਹਾਂ ਦੇ ਨਾਲ ਭਾਰੀ ਨੁਕਸਾਨ ਹੋਇਆ ਵਾ। ਅੱਜ ਮਗਰਮੱਛ ਦੇ ਹੰਝੂ ਵਹਾਉਣ ਲਈ ਬਹੁਤ ਭੱਜੇ ਫਿਰਦੇ, ਤੁਰੇ ਫਿਰਦੇ ਆ, ਪਰ ਇਹਦੇ ਵਿੱਚੋਂ ਆਪਣੀਆਂ ਰੋਟੀਆਂ ਸੇਕਣੀਆਂ ਵਾ। ਸਾਨੂੰ ਪਤਾ ਵੀ ਜ਼ਿਆਦੀਆਂ ਸਰਕਾਰ ਦੇ ਬੰਦਿਆਂ ਨੂੰ, ਨੁਮਾਇੰਦਿਆਂ ਨੂੰ ਤੇ ਵੱਡੀ ਗਿਣਤੀ 'ਚ ਅਫਸਰਸ਼ਾਹੀ ਨੂੰ ਚੰਡੀਆਂ ਚੜ੍ਹ ਜਾਂਦੀਆਂ ਜਦੋਂ ਹੜ੍ਹ ਆਉਂਦਾ ਵਾ, ਵੀ ਖਾਣ ਪੀਣ ਦਾ ਕੰਮ ਭਾਈ ਬਣ ਗਿਆ, 25-75 ਹੋਣੇ ਆ। ਅਸੀਂ ਕਹਿੰਦੇ ਆ ਲੋਕਾਂ ਲਈ ਜੇ, ਲੋਕਾਂ ਵਾਸਤੇ ਕੰਮ ਕਰੋ। ਹਰੀਕੇ ਹੈੱਡਵਰਕਸ ਤੋਂ ਲੈ ਕੇ ਥੱਲੇ ਉਹ ਫਾਜ਼ਿਲਕੇ ਤੱਕ ਇਹਨੂੰ 10 ਕਿੱਲੇ ਚੌੜਾ ਨਹਿਰ ਦੀ ਸ਼ੇਪ ਦੇ ਕੇ ਲੋਕਾਂ ਨੂੰ ਰਾਹਤ ਦਿੱਤੀ ਜਾ ਸਕਦੀ ਆ। ਤੇ ਫਿਰ ਕਹਿੰਦੇ ਪੈਸੇ ਕਿੱਥੋਂ ਆਉਣ? ਜੇ ਹਾਈਵੇ ਥੱਲੇ ਜਬਰੀ ਜ਼ਮੀਨ ਖੋਹਣ ਵਾਸਤੇ ਤੁਹਾਡੇ ਕੋਲ ਪੈਸੇ ਹੈਗੇ ਆ, ਤੇ ਫਿਰ ਭਾਈ ਦਰਿਆਵਾਂ ਵਾਸਤੇ ਕਿਉਂ ਨਹੀਂ? ਇਹ ਦਰਿਆ ਦੇ ਵਿੱਚੋਂ ਬਹੁਤ ਵੱਡਾ ਪਿਕਨਿਕ ਸਪੌਟ ਨਿਕਲਦਾ ਵਾ, ਜੇ ਸਰਕਾਰਾਂ ਨੂੰ ਥੋੜ੍ਹੀ ਬਹੁਤ ਜਾਣਕਾਰੀ ਹੋਵੇ। ਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਚਿੱਪ ਵਾਲੇ ਮੀਟਰਾਂ ਦੀ ਮੁਹਿੰਮ ਤੇ ਆਹ ਹੜ੍ਹਾਂ ਦੇ ਮੁਆਵਜ਼ੇ ਜਿਹੜੇ ਆ, ਇਹ ਵੀ ਮੁਹਿੰਮ ਚੱਲੂਗੀ। 200 ਦਿਨ ਮਨਰੇਗਾ ਤੇ 700 ਰੁਪਈਆ ਦਿਹਾੜੀ ਵੀ ਲੈਣੀ ਆ। ਔਰ ਜਿਹੜਾ ਮਨੀਸ਼ ਸਿਸੋਦੀਆ ਨੇ ਆਪਣੀ ਸੰਗਤ ਨੂੰ ਕਲਾਸ ਲਾ ਕੇ ਕਿਹਾ ਵਾ, ਸ਼ਾਮ ਦਾਮ ਦੰਡ ਭੇਦ ਕੁੱਟ ਜਿਹੜੀ ਲੁੱਟ, ਹਰੇਕ ਤਰੀਕਾ ਵਰਤਾਂਗੇ, 27 ਵਾਲੀਆਂ ਚੋਣਾਂ ਜਿੱਤਣੀਆਂ ਵਾ, ਬੁੰਨਿਆਂ ਦੀ ਫੌਜ ਕਰੂਗੀ ਮੌਜ। ਇਹ ਛੱਡ ਦਿਓ ਹੁਣ, ਲੋਕ ਪੰਜਾਬ ਦੇ ਜਾਗ ਪਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਕੱਲੇ ਕੱਲੇ ਮੰਤਰੀ ਨੂੰ, ਕੱਲੇ ਕੱਲੇ ਐਮਐਲਏ ਨੂੰ ਪੁੱਛਾਂਗੇ, ਜੇ ਸਾਡੇ ਨਾਲ ਖੜੋਤੇ ਆ ਤੇ 94 ਦੇ 94 ਅੱਜ ਉਹਨੂੰ ਕੇਜਰੀਵਾਲ ਨੂੰ ਤਿਲਾਂਜਲੀ ਦੇ ਕੇ ਮਨੀਸ਼ ਸਿਸੋਦੀਆ ਦਾ ਬਾਈਕਾਟ ਕਰਕੇ ਪੰਜਾਬ ਦੇ ਲੋਕਾਂ ਨਾਲ ਖੜੋ ਜਾਣ, ਨਹੀਂ ਤੇ ਇਹੋ ਜਿਹੇ ਬਿਆਨ ਜਿਹੜੇ ਭੜਕਾਊ ਉਹ ਦੇ ਰਿਹਾ ਵਾ, ਉਹ ਸਾਨੂੰ ਵੀ ਦੇਣੇ ਆਉਂਦੇ ਆ। ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ। ਜੇ ਕਿਤੇ ਇਹ ਨਾ ਹੁੰਦੇ ਪੰਜਾਬ ਵਾਲੇ ਤੇ ਸ਼ਾਇਦ ਹੋ ਸਕਦਾ ਸੀ ਇਹ ਨਾ ਹੋਣਾ ਹੀ ਨਹੀਂ ਸੀ ਜਿਹੜੇ ਅੱਜ ਸਾਡੇ ਤੇ ਰਾਜ ਭਾਗ ਚਲਾ ਰਹੇ ਆ। ਸੋ ਪੰਜਾਬ ਦੇ ਜਾਂਬਾਜ਼ ਲੋਕੋ, ਆਓ ਇੱਕ ਹੋਈਏ ਤੇ ਏਕੇ ਦੇ ਬਲਬੂਤੇ ਉੱਤੇ ਪੰਜਾਬ ਨੂੰ ਵੀ ਬਚਾਵਾਂਗੇ, ਦੇਸ਼ ਨੂੰ ਬਚਾਵਾਂਗੇ, ਕਿਸਾਨੀ ਜਵਾਨੀ ਹਰੇਕ ਵਰਗ ਨੂੰ ਬਚਾਵਾਂਗੇ। ਔਰ ਕੁੱਕੜ ਪਿੰਡ ਦੀ ਰੈਲੀ ਤੇ ਵਹੀਰਾਂ ਕੱਤ ਕੇ ਆਓ, ਸਰਕਾਰਾਂ ਦੀ ਰਾਤਾਂ ਦੀ ਨੀਂਦ ਉਡਾ ਦਿਆਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।